ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਬੇਨਤੀ ਕਰਦਾ ਹਾਂ, ਮੈਂ ਮਾਫੀ ਵੀ ਮੰਗਦਾ ਹਾਂ ਕਿ ਕੱਲ ਰਾਤੀ ਨਾ ਮੈਨੂੰ ਬਾਹਰੋਂ ਫੋਨ ਆਏ, ਉਹ ਕਹਿੰਦੇ ਬਾਈ ਜੀ ਕੱਲ ਹਰੀਨੌ ਪਿੰਡ 'ਚ ਜਿਹੜੇ ਤੁਸੀਂ ਪ੍ਰੋਗਰਾਮ ਤੇ ਗਏ ਸੀ, ਗੁਰਪ੍ਰੀਤ ਸਿੰਘ ਨਾਲ ਤੁਹਾਡੀਆਂ ਫੋਟੋਆਂ ਆਈਆਂ ਐ, ਬਈ ਉਹਨੇ ਬਹੁਤ ਅੰਮ੍ਰਿਤਪਾਲ ਸਿੰਘ ਜੀ ਦੀ ਕਿਰਦਾਰ ਕੁਸ਼ੀ ਕੀਤੀ ਹੈ, ਬਹੁਤ ਗਲਤ ਬੋਲਦਾ ਹੈ ਉਹਨਾਂ ਦੇ ਖਿਲਾਫ ਤੇ ਉਹਨਾਂ ਦੀ ਸਿੰਘਣੀ ਦੇ ਖਿਲਾਫ ਵੀ। ਸਾਧ ਸੰਗਤ ਜੀ, ਮੈਂ ਮਾਫੀ ਮੰਗਦਾ ਵੀ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਬਈ ਉਹ ਐਵੇਂ ਕਰਦਾ ਹੈ, ਕਿਉਂਕਿ ਮੇਰੀ ਬਹੁਤ ਮਤਲਬ ਪਿਆਰ ਹੈ ਮੇਰਾ ਅੰਮ੍ਰਿਤਪਾਲ ਜੀ ਲਈ ਮਨ 'ਚ, ਤੇ ਮੈਨੂੰ ਨਹੀਂ ਸੀ ਪਤਾ ਵੀ ਇਹ ਸਾਰਾ ਕੁਝ ਇਹਨੇ ਕੀਤਾ ਹੈ। ਮੈਂ ਸਾਰੀ ਕੌਮ ਤੋਂ ਮਾਫੀ ਮੰਗਦਾ ਇਸ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਭਾਈ ਸਰਬਜੀਤ ਸਿੰਘ ਖਾਲਸਾ mp Faridkot ਨੇ ਸਾਰੀ ਸੰਗਤ ਤੋਂ ਮਾਫੀ ਮੰਗੀ ਹੈ। ਸੰਗਤ ਤੋਂ ਮਾਫੀ ਮੰਗਣ ਦਾ ਕਾਰਨ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ 23 ਅਗਸਤ ਲੰਘੇ ਦਿਨੀ ਭਾਈ ਸਰਬਜੀਤ ਸਿੰਘ ਖਾਲਸਾ ਹਰੀਨੌ ਪਿੰਡ ਵਿਖੇ ਇੱਕ ਪਾਠ ਦੇ ਭੋਗ ਤੇ ਗਏ ਸਨ, ਜਿੱਥੇ ਉਹਨਾਂ ਨੇ ਸ਼ਿਰਕਤ ਕੀਤੀ ਸੀ। ਇਹ ਪਾਠ ਦਾ ਭੋਗ ਸੀ ਗੁਰਪ੍ਰੀਤ ਸਿੰਘ ਹਰੀਨੌ ਦੇ ਦਾਦਾ ਜੀ ਜਲੌਰ ਸਿੰਘ ਖਾਲਸਾ ਦਾ। ਤੇ ਦੱਸ ਦਈਏ ਕਿ ਗੁਰਪ੍ਰੀਤ ਸਿੰਘ ਉਹੀ ਸ਼ਖਸ ਹੈ ਜੋ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਕਾਫੀ ਜ਼ਿਆਦਾ ਭੱਦੀ ਸ਼ਬਦਾਵਲੀ ਦਾ ਯੂਜ਼ ਕਰਦਾ ਹੈ ਤੇ ਉਹਨਾਂ ਦੀ ਧਰਮ ਪਤਨੀ ਬਾਰੇ ਵੀ ਕਾਫੀ ਗਲਤ ਬੋਲਦਾ ਹੈ। ਹਾਲਾਂਕਿ ਗੁਰਪ੍ਰੀਤ ਸਿੰਘ ਹਰੀਨੌ ਪਹਿਲਾਂ ਦੀਪ ਸਿੱਧੂ ਦੇ ਨਾਲ ਵੀ ਰਹਿੰਦਾ ਰਿਹਾ ਹੈ ਤੇ ਉਹਨਾਂ ਨੂੰ ਆਪਣਾ ਕਰੀਬੀ ਸਾਥੀ ਦੱਸਦਾ ਰਿਹਾ ਹੈ, ਪਰ ਹੁਣ ਜਦੋਂ ਤੋਂ ਭਾਈ ਅਮ੍ਰਿਤਪਾਲ ਸਿੰਘ ਤੇ ਪੰਜਾਬ ਸਰਕਾਰ ਦੀ ਕਾਰਵਾਈ ਹੋਈ ਤਾਂ ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਨੇ ਕਾਫੀ ਜ਼ਿਆਦਾ ਭਾਈ ਅਮ੍ਰਿਤਪਾਲ ਸਿੰਘ ਬਾਰੇ ਗਲਤ ਬੋਲਿਆ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਤੁਹਾਡੇ ਕਰਕੇ ਸਾਨੂੰ ਜੇਲ੍ਹਾਂ ਦੇਖਣੀਆਂ ਪਈਆਂ। ਤੇ ਉਹਨਾਂ ਦੇ ਦਾਦਾ ਦੇ ਭੋਗ ਦੇ ਪ੍ਰੋਗਰਾਮ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਪਹੁੰਚੇ ਸਨ, ਜਿਨ੍ਹਾਂ ਨੇ ਕਿ ਅੱਜ ਸੰਗਤ ਤੋਂ ਮਾਫੀ ਮੰਗੀ ਹੈ ਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਗੁਰਪ੍ਰੀਤ ਸਿੰਘ ਹਰੀਨੌ ਭਾਈ ਅਮ੍ਰਿਤਪਾਲ ਸਿੰਘ ਬਾਰੇ ਤੇ ਉਹਨਾਂ ਦੇ ਪਰਿਵਾਰ ਬਾਰੇ ਇਸ ਤਰ੍ਹਾਂ ਗਲਤ ਬੋਲਦਾ ਹੈ। ਜੇਕਰ ਉਹਨਾਂ ਨੂੰ ਪਤਾ ਹੁੰਦਾ ਤਾਂ ਉਹ ਕਦਾਚਿਤ ਵੀ ਨਹੀਂ ਜਾਂਦੇ, ਕਿਉਂਕਿ ਉਹ ਭਾਈ ਅਮ੍ਰਿਤਪਾਲ ਸਿੰਘ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨ। ਸੋ ਦੋਸਤੋ, ਤੁਹਾਡਾ ਕੀ ਕਹਿਣਾ ਹੈ ਕਿ ਜੋ ਸਰਬਜੀਤ ਸਿੰਘ ਖਾਲਸਾ ਹਨ ਆਪਣੀ ਥਾਂ ਤੇ ਇਸ ਮੁੱਦੇ ਤੇ ਸਹੀ ਹਨ ਜਾਂ ਫਿਰ ਨਹੀਂ? ਯੈਸ ਜਾਂ ਨੋ ਦੇ ਵਿੱਚ ਤੁਸੀਂ ਆਪਣਾ ਰਿਪਲਾਈ ਕਰ ਸਕਦੇ ਹੋ। ਤੇ ਹੁਣ ਦੇਖੋ ਇਹ ਪੂਰੀ ਵੀਡੀਓ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਬੇਨਤੀ ਕਰਦਾ ਹਾਂ, ਮੈਂ ਮਾਫੀ ਵੀ ਮੰਗਦਾ ਹਾਂ ਕਿ ਕੱਲ ਰਾਤੀ ਨਾ ਮੈਨੂੰ ਬਾਹਰੋਂ ਫੋਨ ਆਏ, ਉਹ ਕਹਿੰਦੇ ਬਾਈ ਜੀ ਕੱਲ ਹਰੀਨੌ ਪਿੰਡ 'ਚ ਜਿਹੜੇ ਤੁਸੀਂ ਪ੍ਰੋਗਰਾਮ ਤੇ ਗਏ ਸੀ, ਗੁਰਪ੍ਰੀਤ ਸਿੰਘ ਨਾਲ ਤੁਹਾਡੀਆਂ ਫੋਟੋਆਂ ਆਈਆਂ ਐ, ਬਈ ਉਹਨੇ ਬਹੁਤ ਅੰਮ੍ਰਿਤਪਾਲ ਸਿੰਘ ਜੀ ਦੀ ਕਿਰਦਾਰ ਕੁਸ਼ੀ ਕੀਤੀ ਹੈ, ਬਹੁਤ ਗਲਤ ਬੋਲਦਾ ਹੈ ਉਹਨਾਂ ਦੇ ਖਿਲਾਫ ਤੇ ਉਹਨਾਂ ਦੀ ਸਿੰਘਣੀ ਦੇ ਖਿਲਾਫ ਵੀ। ਸਾਧ ਸੰਗਤ ਜੀ, ਮੈਂ ਮਾਫੀ ਮੰਗਦਾ ਵੀ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਬਈ ਉਹ ਐਵੇਂ ਕਰਦਾ ਹੈ, ਕਿਉਂਕਿ ਮੇਰੀ ਬਹੁਤ ਮਤਲਬ ਪਿਆਰ ਹੈ ਮੇਰਾ ਅੰਮ੍ਰਿਤਪਾਲ ਜੀ ਲਈ ਮਨ 'ਚ, ਤੇ ਮੈਨੂੰ ਨਹੀਂ ਸੀ ਪਤਾ ਵੀ ਇਹ ਸਾਰਾ ਕੁਝ ਇਹਨੇ ਕੀਤਾ ਹੈ। ਮੈਂ ਸਾਰੀ ਕੌਮ ਤੋਂ ਮਾਫੀ ਮੰਗਦਾ ਇਸ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਬੇਨਤੀ ਕਰਦਾ ਹਾਂ, ਮੈਂ ਮਾਫੀ ਵੀ ਮੰਗਦਾ ਹਾਂ ਕਿ ਕੱਲ ਰਾਤੀ ਨਾ ਮੈਨੂੰ ਬਾਹਰੋਂ ਫੋਨ ਆਏ, ਉਹ ਕਹਿੰਦੇ ਬਾਈ ਜੀ ਕੱਲ ਹਰੀਨੌ ਪਿੰਡ 'ਚ ਜਿਹੜੇ ਤੁਸੀਂ ਪ੍ਰੋਗਰਾਮ ਤੇ ਗਏ ਸੀ, ਗੁਰਪ੍ਰੀਤ ਸਿੰਘ ਨਾਲ ਤੁਹਾਡੀਆਂ ਫੋਟੋਆਂ ਆਈਆਂ ਐ, ਬਈ ਉਹਨੇ ਬਹੁਤ ਅੰਮ੍ਰਿਤਪਾਲ ਸਿੰਘ ਜੀ ਦੀ ਕਿਰਦਾਰ ਕੁਸ਼ੀ ਕੀਤੀ ਹੈ, ਬਹੁਤ ਗਲਤ ਬੋਲਦਾ ਹੈ ਉਹਨਾਂ ਦੇ ਖਿਲਾਫ ਤੇ ਉਹਨਾਂ ਦੀ ਸਿੰਘਣੀ ਦੇ ਖਿਲਾਫ ਵੀ। ਸਾਧ ਸੰਗਤ ਜੀ, ਮੈਂ ਮਾਫੀ ਮੰਗਦਾ ਵੀ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਬਈ ਉਹ ਐਵੇਂ ਕਰਦਾ ਹੈ, ਕਿਉਂਕਿ ਮੇਰੀ ਬਹੁਤ ਮਤਲਬ ਪਿਆਰ ਹੈ ਮੇਰਾ ਅੰਮ੍ਰਿਤਪਾਲ ਜੀ ਲਈ ਮਨ 'ਚ, ਤੇ ਮੈਨੂੰ ਨਹੀਂ ਸੀ ਪਤਾ ਵੀ ਇਹ ਸਾਰਾ ਕੁਝ ਇਹਨੇ ਕੀਤਾ ਹੈ। ਮੈਂ ਸਾਰੀ ਕੌਮ ਤੋਂ ਮਾਫੀ ਮੰਗਦਾ ਇਸ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।